ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਨਗ ਲੈ ਕੇ ਆਂਦੇ ਆ ਜੀ, ਚਾਰੇ ਹੀ ਸੂਏ ਸਵਾਏ ਆ ਤੇ ਚਾਰਾਂ ਮਗਰੀ ਬਾਈ ਦੱਸਦਾ ਕਿ ਕੱਟੀਆਂ ਤੋਹਫੇ ਹੀ ਆ। ਮੁੱਲ ਰਹਿਣ ਵਾਲੇ ਬਿਲਕੁਲ ਛੋਟੇ ਛੋਟੇ। ਵੀਡੀਓ ਨੂੰ ਦੇਖ ਲਓ ਐਂਡ ਤੱਕ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ।
ਚੱਲ
ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਆਜੋ ਜੀ ਇੱਧਰ।
ਆ ਗਏ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਜੇ
ਪੁੱਤ ਇਧਰੋਂ ਮਾਰ।
ਕੱਲ ਵਾਲਾ ਜਿਹੜਾ ਆਪਾਂ ਦੋ ਨਗ ਪਾਏ ਸੀ ਵਹਿ ਗਏ ਜੀ, ਅੱਜ ਵੀ ਤੋਹਫੇ ਹੀ ਆ।
ਹਾਂਜੀ ਹਾਂਜੀ ਵੀਰੇ। ਵੀਰੇ ਅੱਜ ਤੋਹਫੇ ਆਏ ਆ ਵੀ ਇੱਕ ਬੰਦਾ ਕਹਿੰਦਾ ਪੰਜਾਂ ਦਿਨਾਂ ਦੀ ਸੂਈ ਆ, ਸੱਤਾਂ ਦਿਨਾਂ ਦੀ ਸੂਈ ਆ, ਸੱਤਾਂ ਦਿਨਾਂ ਵਾਲੀਆਂ ਕੰਮ ਨਹੀਂ ਆ।
ਹੂੰ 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 ਠੀਕ ਆ।
ਵੀਰੇ ਮੈਂ ਇਹਨੂੰ ਘੰਟਾ ਜੇਰ ਪਈ ਨੂੰ ਹੋਇਆ, ਇਹ ਵਜੇ ਅੱਠ ਵਜੇ ਸੂਈ ਸੀ ਵੀਰੇ, ਥੋੜਾ ਜਿਹਾ ਦੁੱਧ ਕੱਢਤਾ ਸੀ ਆਪਾਂ।
ਇਹ ਬਾਅਦ ਚ ਲੈਨੇ ਆਪਾਂ ਡਿਟੇਲ।
ਹਾਂਜੀ
ਜਾਣੀ ਚਾਰੇ ਨਗ ਤਾਜੇ ਸੂਏ ਆ।
ਹਾਂਜੀ ਹਾਂਜੀ।
ਠੀਕ ਆ। ਤੇ ਚਾਰਾਂ ਮਗਰ ਬੱਚੇ, ਤੇ ਮੁੱਲ ਕਿੱਡੇ ਕਿੱਡੇ ਆ?
ਚਾਰਾਂ ਮਗਰ ਵੀਰੇ ਕੱਟੀਆਂ ਹੀ ਆ। ਮੁੱਲ ਵੀ ਵੀਰੇ ਜਾਇਜ਼ ਜਾਇਜ਼ ਹੀ ਆ ਸਾਰੀਆਂ ਦੇ, ਮਈਆਂ ਸਾਰੀਆਂ ਨਜਾਇਜ਼ ਚੰਗੀਆਂ, ਚਵਾਈ ਚੋਈ ਦੀਆਂ ਬਾਈ, ਬੱਚਿਆਂ ਵੱਲੋਂ ਸਾਰੀਆਂ ਬੋਲੇ ਚ।
ਉਹਦੇ ਵਾਂਗੂ ਆ ਸਾਰੇ ਦੀ ਜੇਰ ਦੀ ਭਾਰ ਪਿੱਛੇ ਥਣਾਂ ਦੇ।
ਮੈਂ ਕਹਿੰਦਾ ਵੀਰੇ ਫੁੱਲ ਗਾਰੰਟੀ ਆ
ਆ ਜਾ ਇੱਧਰ ਹੁਣ। ਸੂਆ ਕਿੰਨਵਾਂ ਵੀਰੇ?
ਵੀਰੇ, ਸੂਆ ਇਹ ਰੀਜਨਲ ਤੀਜਾ ਹੀ ਆ।
ਠੀਕ ਆ,
ਬਾਕੀ ਆਪਾਂ ਵੀਡੀਓ 'ਚ ਹਰੇਕ 'ਚ ਇਹ ਗੱਲ ਕਹਿੰਦੇ ਹੁੰਦੇ ਆ ਬਈ ਅਗਲਾ ਜਿਹੜਾ ਮਰਜ਼ੀ ਮੰਨ ਲੈ, ਮੈਂ ਨਵਾਈ ਨੂੰ ਤਾਂ ਨਹੀਂ ਬਈ, ਅੱਜ ਹੀ ਸੂਈ ਆ, ਤਾਜੀ ਸੂਈ ਆ
ਜਿਹੜਾ ਮਰਜੀ ਮੰਨ ਲਾ। ਠੀਕ ਆ, ਤਾਜੀ ਸੂਈ ਆ। ਠੀਕ ਆ। ਬਾਕੀ ਵੀਰੇ ਥਣਾਂ ਦੀ ਗਾਰੰਟੀ ਆ ਜੀ?
ਵੀਰੇ। ਮੈਂ ਇਹ ਨਾ ਆਪਾਂ ਥਣ ਖਿੱਚ ਕੇ ਲਏ ਆ ਚਾਰੇ ਹੀ, ਹੁਣ ਵੀ ਥੋੜਾ ਜਿਹਾ ਮੂਹਰਲੇ ਥਣ ਚੋਂ ਦੁੱਧ ਆਉਂਦਾ, ਆਪਾਂ ਦੇਣੀ ਤਿਲ ਕਰਕੇ, ਕੋਈ ਨਾੜ ਗੰਢ ਮਰੋੜੀ ਕੋਈ ਨੀ ਗੀ।
ਹੂੰ ਹੂੰ
ਮੈਂ ਪੰਦਰਾਂ ਸੋਲਾਂ ਕਿੱਲੋ ਵਾਲੀ ਹੋਈ ਆ ਦੁੱਧ ਵਾਲੀ, ਅੱਜ ਵੀ ਉਹਨੇ ਜਦੋਂ ਮੂਹਰਲਾ ਥਣ ਆ ਬਾਈ,
ਵੈਸੇ ਹੀ ਨਹੀਂ ਆਇਆ। ਹੂੰ ਹੂੰ ਇਧਰੋਂ ਥੋੜਾ ਜਿਹਾ ਘੱਟ ਦਿਖਾਉਂਦੀ ਆ, ਬਸ ਮਾ ਘੱਟ ਦਿਖਾਉਂਦੀ।
ਹਾਂ ਉਹ ਖਿੱਚਿਆ ਬਾਈ, ਹੁਣ ਵੀ ਧਾਰ ਮਾਰ ਦੇਣਾ ਆਊਗੀ, ਦੁੱਧ ਆਉਂਦਾ ਲੈ ਬਾਈ,
ਠੀਕ ਆ, ਠੀਕ ਆ। ਪਰ ਦੇਣੀ ਤਾਂ ਮੰਨ ਕੇ ਆਪਾਂ।
ਤਿਲ ਕਾ ਮੰਨ ਕੇ ਦੇਣੀ ਆ ਬਾਈ, ਤਿਲ ਨਿਕਲੇ ਗੱਭਣ ਪਾਸ ਹੋ ਗਈ ਮੈਂ ਬਾਈ, ਤੇ ਤਿਲ ਹੀ ਮੰਨ ਕੇ ਦੇਣੀ ਆ।
ਠੀਕ ਆ, ਠੀਕ ਆ, ਠੀਕ ਆ। ਬੱਚਾ ਦਿੱਤਾ ਕੱਟੀ, ਕੱਟੀ ਬੜੀ ਚੰਗੀ ਆ ਹਨਾ।
ਕੱਟੀ ਬੜੀ ਚੰਗੀ ਆ ਬਾਈ, ਮੈਂ ਵੀ ਬਾਹਲੀ ਚੰਗੀ ਆ ਬਾਈ।
ਤੋਰ ਕੇ ਦਿਖਾ ਦੇਵੇ ਤਾਂ ਨਵਾਤੀ ਧਵਾਤੀ ਨਹੀਂ, ਜੇ ਨਵਾਤੀ ਧਵਾਤੀ ਹੁੰਦੀ।
ਮੈਂ ਕਹਿੰਦਾ ਵੀਰੇ ਪੈਠ ਪੁੜੇ ਦੀ ਵਜਨ ਵੁਜਨ ਦੀ ਬਹੁਤ ਚੰਗੀ ਮੈਂ।
ਹੂੰ ਬਾਕੀ ਆਏ ਨਾ ਤਾਜ਼ਾ ਸੂਆ ਨਾਗਾ।
ਹਾਂ ਮੈਂ ਕਹਿੰਦਾ ਵੀਰੇ ਹੈਗੀ ਹੈਗੀ ਆਪਣੇ ਕੋਲ ਪਈ, ਉਹ ਪਈ ਜੇਰ ਵੀਰੇ ਨੂਰੇ ਚੱਕੀ ਬੱਠਲ
ਵੀਡੀਓ ਦੀ ਮਿਲ ਜੂ ਪ੍ਰੋਪਰ ਜੀ ਜੇਰ ਦੀ? ਠੀਕ ਆ, ਕੋਈ ਗੱਲ ਨਹੀਂ, ਆਪਾਂ ਬਾਅਦ ਚ ਦਿਖਾ ਦਿੰਨੇ। ਜੇੜ ਜੇਰ ਨੇੜੇ ਕਰਦੀ ਵੀਰੇ। ਬਾਕੀ ਹਵਾਨਾ ਬਹੁਤ ਸੋਹਣਾ, ਤੁਸੀਂ ਤਿਲ ਮੰਨ ਕੇ ਸੌਦਾ ਕਰ ਸਕਦੇ ਆ।
ਤਿਲ ਵੀਰੇ, ਤਿਲ ਤਿਲ ਹੀ ਕਹਿ ਕੇ ਦੇਣੀ ਆ, ਹੈ ਕਹਿ ਕੇ ਨਹੀਂ ਹੈ ਹੀ ਤਿਲ।
ਹੂੰ ਠੀਕ ਆ ਵੀਰੇ। ਚਲੋ ਉਹ ਆਪਦਾ ਵੀਰੇ ਕੋਈ ਟਰੀਟਮੈਂਟ ਨਾ ਆਪਦੇ ਨਾਲ ਚਲਾ ਲੇ ਹਨਾ।
ਹਾਂ ਨਾਲ ਗੰਢ ਮਰੋੜੀ ਕੋਈ ਨਹੀਂ।
ਠੀਕ ਆ ਵੀਰੇ। ਬਾਕੀ ਸੋਹਣਾ ਮੁੱਠੀ ਵਾਲਾ ਥਣ ਆ ਜੀ, ਵਜਨ ਵਾਲੀ ਆ ਮੱਝ ਕੋਈ ਆਏ
ਬਾਕੀ ਵੀਰੇ ਇਹ ਗੱਲ ਹਰੇਕ ਨੂੰ ਦੱਸ ਦੇ, ਤੂੰ ਵੀ ਕੋਲੇ ਖੜਾ, ਛੋਟੀ ਛੋਟੀ ਹੈ ਨਹੀਂ, ਵਧੀਆ ਵਜਨ ਵੱਡੀ ਵੱਡੀ ਮੈਂ ਫੁੱਲ।
ਨਾ ਜੀ ਨਾ। ਵਜਨ ਵੇਲ ਵੀ ਬਹੁਤ ਆ, ਇਹ ਗੱਲ ਨਹੀਂ ਵੇਲ ਹੈ ਨਹੀਂ, ਵੇਲ ਵੀ ਚੰਗੀ ਆ ਜੀ।
ਹਾਂ
ਮੁੱਠੀ ਵਾਲਾ ਥਣ ਤੇ ਤਿਆਰੀ ਵੀ ਚੰਗੀ ਆ, ਤੇ ਮਗਰ ਵੀਰੇ ਬੱਚਾ ਵੀ ਚੰਗਾ। ਜੇਰ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ, ਬੇਫਿਕਰ ਆ ਜਾਓ। ਦੁੱਧ ਚੌਦਾਂ ਪੰਦਰਾਂ ਕਿਲੋ ਵਾਲੀ ਮੱਝ ਆ। ਚਲੋ ਕਿਸੇ ਕਾਰਨ ਜਿਹੜਾ ਇੱਕ ਥਣ ਘਟ ਗਿਆ ਜੀ, ਤਿਲ ਮੰਨ ਕੇ ਸੌਦਾ ਕਰ ਸਕਦੇ ਆ। ਇਹਦੇ ਵੀਰੇ ਛੋਟਾ ਜਿਹਾ ਭਾਅ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ ਜੀ।
ਵੀਰੇ ਚੋਕਰ ਪਾਈ ਵੀਰੇ ਯਾਰ ਮੈਂ ਤਾਂ ਬਾਈ ਹਰੇਕ ਨੂੰ ਬੰਦੇ ਨੂੰ ਪਤਾ, ਜਿਹੜਾ ਮਰਜ਼ੀ ਵੇਖ ਲੈ, ਮੈਂ ਤਾਂ ਸਵਾ ਲੱਖ ਦੀ ਹੋਈ ਸੀ ਭਰਾ, ਕੋਈ ਘਾਟ ਨਹੀਂ ਸੀ ਮੈਂ ਚ।
ਹੂੰ, ਸਵਾ ਲੱਖ ਦੀ ਆ, ਸਹੀ ਗੱਲ ਆ ਜੀ। ਸੀਗੀ।
ਪਰ ਮੈਂ ਆਪਾਂ ਅੱਜ ਮੁਫਤ ਦੇ ਮੁੱਲ ਹੀ ਦੇ ਦੇਣੀ ਆ ਬਾਈ, ਤੋਕੜਾਂ ਵਾਲੇ ਇਹੋ ਜੀ ਇਹੋ ਜੀ ਮੈਂ ਬਾਈ ਤੋਕੜਾਂ ਆਪਾਂ ਵੇਚੀਆਂ ਅੱਸੀ ਅੱਸੀ ਪਝੱਤਰ ਪਝੱਤਰ ਦੀਆਂ, ਆਪਾਂ ਇਹ ਵੀਰੇ ਸਤਾਸੀ ਹਜ਼ਾਰ ਦੀ ਮੈਂ ਦੇ ਦੇਣੀ।
ਹੂੰ ਹੂੰ ਹੂੰ
ਪਰ ਇੱਕ ਗੱਲ ਆ ਬਾਈ, ਜਿਹਦੇ ਘਰੇ ਜਾ ਵੜੀ ਨਜ਼ਾਰੇ ਲਾ ਦੂ ਬਾਈ, ਡੈਰੀ ਵਾਲੇ ਬੰਦੇ ਦੇ ਜਾਂ ਘਰ ਵਾਲੇ ਕਿਸੇ ਕੋਲ ਵੀ ਜਾ ਵੜੀ ਧੰਨ ਧੰਨ ਕਰਾ ਦੂਗੀ ਬਾਈ।
ਹੂੰ ਦੁੱਧ ਵਾਲੇ ਦੁੱਧ ਵਾਲੇ ਨਜ਼ਾਰੇ ਦੇ ਦੋ। ਹੂੰ, ਧੰਨ ਧੰਨ ਕਰਾ ਦੂਗੀ, ਸਹੀ ਗੱਲ ਆ। ਤੇ ਬਈ ਬੱਚਾ ਵੀ ਮਗਰ ਟੌਪ ਦਾ ਮਿਲਣਾ।
ਬਾਈ ਇੱਕ ਨੰਬਰ ਇੱਕ ਨੰਬਰ ਮੈਂ ਕਹਿੰਦਾ।
ਠੀਕ ਆ। ਆ ਜਿਹੜੀ ਦੋ ਨੰਬਰ ਝੋਟੀ ਆ, ਸਿੰਗੀ ਬਾਹਲੀ ਚੰਗੀ ਆ ਇਹਦੀ ਹੈ,
ਦੋ ਨੰਬਰ ਵੀਰੇ ਚੌਗੀ ਆ ਮੂੰਹ, ਪਹਿਲਣ ਕੱਟੀ ਆ ਵੀਰੇ, ਮਗਰ ਵੀ ਕੱਟੀ ਆ, ਦੂਜਣ ਵਰਗੀ ਆ ਭਰਾ।
ਦੰਦੋ ਵੀ ਚਾਰ ਦੰਦ। ਕਦੋਂ ਸੂਈ ਆ ਜੀ ਇਹ?
ਇਹ ਕੱਲ ਦੀ ਸੂਈ ਆ ਵੀਰੇ, ਇਹਦੀ ਕੱਟੀ ਆ ਜਿਹੜੀ ਖੜੀ ਆ ਬਾਈ, ਉਹ ਨਾੜੂ ਆ ਪੂਰਾ ਨਾਲ ਆ ਉਵੇਂ ਹੀ।
ਕਿਹੜਾ ਬੱਚਾ ਜੀ ਇਹਦਾ? ਠੀਕ ਆ, ਨਾੜੂਆ ਨਾਲ ਆ। ਲਓ ਜੀ, ਕਰ ਲਓ ਚੈੱਕ। ਠੀਕ ਆ, ਜੇਰ ਦੀ ਕੰਪਲੀਟ ਹੋਇਆ ਜੀ?
ਮੈਂ ਕਹਿੰਦਾ ਵੀਰੇ ਇੱਕ ਨੰਬਰ
ਕਿੰਨਾ ਕੁ ਬੋਲਾ ਹੋਊਗਾ ਇਹਦੇ ਥੱਲੇ?
ਵੀਰੇ ਯਾਰ, ਬੋਲਾ ਕਹਿਣ ਨੂੰ ਕਿੰਨਾ ਮਰਜ਼ੀ ਕਹੀ ਚੱਲ, ਇਸ ਟਾਈਮ ਅੱਠ ਕਿਲੋ ਬੋਲਾ ਪਲੂਣ ਕੱਟੀ ਥੱਲੇ, ਕੱਲ ਦੀ ਸੂਈ ਥੱਲੇ ਵੀ ਆ।
ਹੂੰ, ਬਹੁਤ ਅੱਛਾ, ਬਹੁਤ ਹੁੰਦਾ ਅੱਠ ਕਿਲੋ ਬੋਲਾ ਪਹਿਲਣ ਥੱਲੇ ਤੇ ਨਹੀਂ, ਚਾਰ ਪੰਜ ਕਿਲੋ ਦੇ।
ਹਾਂ ਹਾਂ ਤੇ ਬਾਈ ਇੱਕ ਹੋਰ ਗੱਲ ਆ, ਮਾਲ 'ਚ ਖੜੇ ਆ ਸੁਬਾਹ ਦੀ ਇੱਕ ਧਾਰ ਵੀ ਇਹਦੇ ਥੱਲੇ ਰਹਿਣ ਨਹੀਂ ਦਿੱਤੀ ਵੀ ਬਾਈ, ਐ ਸਾਰੀ ਸਾਫ਼ ਕੀਤੀ।
ਹੂੰ, ਫੇਰ ਹੀ ਭਲਾਂ ਤੋਂ ਸਾਫ਼ ਹੋਊਗੀ।
ਦੂਜੇ ਸੂਏ ਵਰਗੀ ਕੱਟੀ ਆ ਬਾਈ, ਗਾਂ ਦੇ ਕਿਤੇ ਸੂਏ ਨੂੰ
ਹੂੰ, ਆ ਮੱਝ ਦੇ ਬਰਾਬਰ ਹਾਈਟ ਲਈ ਫਿਰਦੀ ਆ।
ਧੰਨ ਧੰਨ ਕਰਾਉਣ ਵਾਲੀ ਆ।
ਬਾਹਰ ਲੈ ਕੇ ਆਈ ਇਹਨੂੰ, ਬਾਹਰ ਕੱਢ। ਸਿੰਗੀ ਬਾਹਲੀ ਚੰਗੀ ਆ, ਨਲੇ ਕੋਈ ਆਏ ਨਹੀਂ ਵੀਰੇ ਬਣਾਈ ਆ ਹਨਾ, ਨੈਚੁਰਲ ਆ, ਜਮਾ ਨੈਚੁਰਲ।
ਮੈਂ ਕਹਿੰਦਾ ਯਾਰ ਬਾਈ ਕੋਈ ਨਵਾਈ ਨਹੀਂ, ਧਵਾਈ ਨਹੀਂ, ਕੋਈ ਤੇਲ ਨਹੀਂ, ਕੋਈ ਕੁਛ ਨਹੀਂ ਕਰਮ ਵਾਲੀ ਤੇ।
ਹੂੰ, ਕੋਈ ਨਵਾਈ ਨਹੀਂ। ਹਾਂ
ਮੈਂ ਕਹਿੰਦਾ ਅੰਤ ਮੁੱਕੇ ਪਏ ਕੱਟੀ ਦੇ ਬਾਈ।
ਠੀਕ ਆ ਵੀਰੇ, ਚੀਜ਼ ਚੰਗੀ, ਮਗਰ ਵੀ ਬੱਚਾ ਚੰਗਾ, ਕੱਟੀ, ਸਹੀ ਗੱਲ ਆ।
ਮਗਰ ਵੀ ਬੱਚਾ ਬਾਈ ਹੀਰੇ ਵਰਗਾ ਕੱਟੀ
ਇੱਕ ਨਾਗ ਆਪ ਚੰਗਾ, ਉੱਤੋਂ ਮਗਰ ਨਾਗ ਚੰਗਾ, ਗੋਲ ਸਿੰਗੀ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਦ ਵਿੱਡ ਦੀ ਵੀ ਕਰਮ ਵਾਲੀ ਚੰਗੀ ਆ, ਹਜੇ ਦੰਦਾਂ 'ਚ ਹੀ ਆ ਵੀਰੇ ਬੱਚਾ। ਅੱਠ ਕਿਲੋ ਬੌਲੀ ਆ, ਚੋ ਕੇ ਲੈ ਜਿਓ ਦੋ।
ਬਾਈ। ਕਿਸੇ ਚੰਗੇ ਅੱਡੇ ਤੇ ਹੋਵੇ ਨਾ ਕੱਟੀ, ਇਹਨੇ ਕਹਿਣਾ ਹਰਿਆਣੇ ਦੀ ਆ ਬਾਈ।
ਹੂੰ, ਬਾਈ ਤੇਲ ਤੂਲ ਲਾਇਆ ਹੁੰਦਾ, ਛੱਡਿਆ ਹੁੰਦਾ ਦੁੱਧ ਦੁੱਧ ਐਨ ਹਵਾਨਾ ਫਸਿਆ ਪਿਆ ਹੋਣਾ ਸੀ।
ਹਾਂ
ਅਗਲੇ ਨੇ ਕਹਿਣਾ ਬਈ ਇਹ ਪਿਆਊ ਪੰਦਰਾਂ ਕਿਲੋ, ਪਰ ਆਪਾਂ ਨਹੀਂ ਕਹਿੰਦੇ।
ਹਾਂ ਵੀਰੇ ਹੁਣ ਵੀ ਇਸ ਇੱਕ ਗੱਲ ਹੈਗੀ ਵੀਰੇ, ਬਾਰਾਂ ਤੇਰਾਂ ਕਿਲੋ ਕੱਟੀ ਪਲੂਣ ਵੀ ਪਿਆਊਗੀ ਇਹ ਬਾਈ।
ਪਿਆ ਦੂ ਪਿਆ ਦੂ ਬਈ, ਸ਼ੱਕ ਵਾਲੀ ਗੱਲ ਨਹੀਂ।
ਹਾਂ
ਕੱਟੀ 'ਚ ਸਨੱਖ ਪੁਣਾ ਬਹੁਤ ਆ ਵੀਰੇ।
ਮੈਂ ਕਹਿੰਦਾ ਵੀਰੇ ਲੇਖੇ ਮੁੱਕੇ ਪਏ ਆ
ਹੂੰ, ਸਹੀ ਗੱਲ ਆ। ਇਹ ਤਾਂ ਕਿਤੇ ਤੇਲ ਤੂਲ ਲਾ ਕੇ ਗਾਨੀਆਂ ਸ਼ਾਨੀਆਂ ਪਾਈਆਂ ਹੁੰਦੀਆਂ।
ਬਾਈ। ਸੀਲ ਇੰਨੀ ਆ, ਕੋਈ ਲੈ ਲੈ ਸੌਦਾ ਕਰ ਲਿਆ ਆਪਦੇ, ਅਗਲਾ ਚੌਂਕ 'ਚ ਖੜਾ ਕੇ ਰੱਸਾ ਸੱਟ ਕੇ ਚੋਲੇ।
ਹੂੰ,
ਕੱਲ ਦੀ ਸੂਈ ਆ ਤਾਂ ਵੀ ਮਾਣ ਹੈ ਇਹਦੇ ਤੇ।
ਇੱਥੇ ਇੰਨੀ ਗਾਰੰਟੀ ਆ।
ਹਾਂ ਹਾਂ
ਨਹੀਂ ਅੱਧੀਆਂ ਕ ਝੋਟੀਆਂ ਤਾਂ ਬੱਚਾ ਹੀ ਭੁੱਲ ਜਾਂਦੀਆਂ ਹੈਗੀਆਂ। ਇਹ ਕਰਮ ਵਾਲੀ ਇੰਨੀ ਠੰਡੀ ਆ ਵੀਰੇ, ਜਿਵੇਂ ਮਰਜ਼ੀ ਚੋਈ ਚੱਲੇ। ਇਹਦਾ ਛੋਟਾ ਜਿਹਾ ਭਾਅ ਫਿਰ, ਜੇ ਤਾਂ ਬਈ ਹਰਿਆਣੇ ਦੀ ਕਹਿ ਕੇ ਦੇਣੀ ਹੁੰਦੀ ਤਾਂ ਦੋ ਲੱਖ ਦੀ ਆ।
ਵੀਰੇ ਕੱਟੀ ਤਾਂ ਇਹੋ ਜੀ ਆ ਇਹ ਵੀ ਭਾਵੇਂ ਇਹਦਾ ਇੱਕ ਪਚਵੰਜਾ ਪੰਤਾਲੀ ਮੰਗ ਲਾ ਤਾਂ ਵੀ ਵੀਰੇ ਜਾਇਜ਼ ਆ, ਵੀ ਜੇ ਦੋ ਦਿਨ ਚਾਰ ਦਿਨ ਸਾਂਭ ਕੇ ਵੀ ਛੱਡਣੀ ਹੋਵੇ ਵੀਡੀਓ ਤੇ ਬਹੁਤ ਚੰਗੀ ਚੀਜ਼ ਆ।
ਹੂੰ ਹਾਂ ਹੂੰ ਹਾਂ ਹਾਂ, ਚੰਗੀ ਚੀਜ਼ ਆ। ਹੂੰ,
ਪਰ ਭਰਾ ਆਪਾਂ ਇਹ ਇੱਕ ਦਸ ਦੀ ਦੇ ਦਿਆਂਗੇ, ਕਿਸੇ ਆਏ ਵੀਰ ਭਰਾ ਦਾ ਮਾਣ ਤਾਣ ਕਰ।
ਅੱਛਾ, ਜਾਇਜ਼ ਡਿਮਾਂਡ ਆ, ਕੱਟੀ ਸੁਨੱਖੀ ਵਾਲੀ ਆ ਵੀਰੇ।
ਪਰ ਇੱਕ ਗੱਲ ਸੁਣ ਲੈ ਵੀਰੇ, ਜਿਹਦੇ ਘਰੇ ਜਾ ਵੜੇ, ਜਿਹਨੇ ਰੱਖ ਲਈ, ਹਾਂ ਗੇਟੋਂ ਬਾਹਰ ਨਹੀਂ ਕਰਦਾ ਬਾਈ ਉਹਨੂੰ।
ਹੂੰ, ਜਿਹਨੇ ਰੱਖ ਲਈ ਨਹੀਂ ਕਰਦਾ ਬਈ, ਇਹ ਤਾਂ ਸ਼ਿੰਗਾਰ ਬਣ ਕੇ ਰਹੋ।
ਕਿਤੇ ਬਾਈ ਇੱਕ ਤਾਂ ਹੁੰਦਾ ਸਿੰਗ ਮਾੜਾ ਜਾਂ ਥਣ ਮਾੜਾ ਜਾਂ ਕੋਈ ਬੱਚਾ ਮਾੜਾ, ਉਵੇਂ ਗਿੱਲਾ ਨਾੜੂ ਆ ਪੂਰਾ ਬਾਈ, ਫੁੱਲ ਕੱਟੀ ਬਹੁਤ ਚੰਗੀ ਆ ਬਾਈ।
ਹਾਂ ਹੂੰ, ਬੱਚਾ ਵੀ ਪੂਰਾ ਚੰਗਾ, ਵੇਲ ਵੂਲ ਵਾਲੀ ਆ ਬੱਚਾ, ਇਹ ਨਹੀਂਗਾ ਕੋਈ ਮਾੜਾ ਮੋਟਾ ਵੀਰੇ।
ਠੀਕ ਆ, ਇੱਕ ਲੱਖ ਤੇ ਇੱਕ ਦਸ ਹਜ਼ਾਰ ਦੀ।
ਇੱਕ ਦਸ ਦੀ ਵੀਰੇ।
ਠੀਕ ਹੈ ਵੀਰੇ। ਤਿੰਨ ਨੰਬਰ ਨਾਗ, ਇਹਦਾ ਸੂਆ ਕਿੰਨਾ ਜੀ?
ਸੂਆ ਵੀਰੇ ਇਹਦਾ ਵੀ ਪਹਿਲਾ ਹੀ ਆ ਕੱਟੀ ਦਾ।
ਠੀਕ ਆ, ਠੀਕ ਆ ਜੀ।
ਇਹਦੇ ਥੱਲੇ ਵੀਰੇ ਇਸ ਟਾਈਮ ਸੱਤ ਕਿਲੋ ਬੋਲੀ ਆ। ਇਹਦੀ ਕੱਟੀ ਵੀਰੇ ਆ ਵਾ, ਇਹਦਾ ਵੀ ਨਾੜੂਆ ਫੁੱਲ ਨਾਲ ਆ, ਇਹ ਵੀ ਕੱਲ ਦੀ ਸੂਈ ਵੀ ਆ ਬਾਈ।
ਬੱਚਾ ਕਿਹੜਾ ਜੀ? ਨਾਲ ਹੀ। ਠੀਕ ਆ।
ਹਾਂ, ਜੇਰ ਜੱਪੇ ਦੀ ਇੱਕ ਨੰਬਰ ਆ ਵੀਰੇ।
ਜੇਰ ਜੱਪੇ ਦੀ ਸਾਫ ਆ? ਠੀਕ ਆ, ਚੰਗੀ ਆ ਹਨਾ ਝੋਟੀ ਇਹ ਵੀ ਪੈਠ ਪੂੜੇ ਵਾਲੀ।
ਮੈਂ ਕਹਿੰਦਾ ਵੀਰੇ ਕੱਟੀ ਇਹਦੀ ਫੁੱਲ ਚੰਗੀ ਆ ਬਾਈ, ਕਹਿਣ ਵਾਲੀਆਂ ਗੱਲਾਂ ਨਹੀਂ, ਕੋਲੇ ਆ ਕੇ ਵੀ ਅਗਲਾ ਇਹ ਨਹੀਂ ਕਹੂਗਾ ਜਾਂ ਮੰਗਾ ਕੇ ਵੀ ਯਾਰ ਜਾਨਵਰ ਮਾੜੇ।
ਠੀਕ ਆ, ਮੇਲਾ ਹੀ ਲੁੱਟੂ ਜਿਹੜਾ ਲੈ ਗਿਆ ਹਨਾ ਪੂਰੇ।
ਹਾਂ, ਮਿਲਦੇ ਵੀ ਨਹੀਂ ਬਾਈ ਨਿੱਤ ਇਹੋ ਜੇ
ਨੋ ਜੀ ਨੋ, ਕਿੱਥੇ ਇਹੋ ਜਿਹੀਆਂ ਚੀਜ਼ ਚੰਗੀਆਂ ਚੀਜ਼ਾਂ ਬਾਈ ਕਿੱਥੇ ਮੱਥੇ ਲੱਗਦੀਆਂ ਅੱਜ ਕੱਲ, ਇੰਨੀਆਂ ਸਾਫ਼ ਤੇ ਮਗਰ ਬੱਚੇ ਨਹੀਂ ਤਾਂ ਕੱਟੇ ਹੀ ਆਉਂਦੇ ਆ।
ਮਗਰ ਵੀ। ਹਾਂ,
ਇਹ ਕੱਟੀਆਂ ਵੀਰੇ ਤੋਹਫੇ ਹੀ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਐ।
ਕੱਟੀ ਵੀਰੇ ਇਹ ਵੀ ਨਹੀਂ ਕਿਤੇ ਹੱਥ ਧਰਾਉਂਦੀ।
ਹੂੰ, ਚੰਗੀ ਆ ਇਹ, ਆਪਦੀ ਥਾਂ ਚੰਗੀ ਆ, ਮੁੱਲ ਦੇ ਹਿਸਾਬ ਨਾਲ ਆਪਦੇ ਥਾਂ ਚੰਗੀ ਆ, ਉਹ ਆਪਦੇ ਥਾਂ ਚੰਗੀ ਆ, ਆਪਾਂ ਇਹ ਨਹੀਂ ਕਹਿੰਦੇ।
ਹਾਂ ਹਾਂ
ਬਾਕੀ ਚਾਹੇ ਇੱਥੇ ਧਾਰਾਂ ਮਾਰ ਕੇ ਲੈ ਜਿਓ, ਚੋ ਕੇ ਲੈ ਜਿਓ ਬੱਚੇ।
ਬਾਈ, ਸੀਲ ਸਲਾਗ ਦੇ ਤਾਂ ਮੁੱਲ ਹੀ ਕੋਈ ਨਹੀਂ ਕੱਟੀਆਂ ਦੇ।
ਠੀਕ ਆ।
ਹਾਂ ਵੀਰੇ ਯਾਰ ਕੱਟੀ ਦੇ ਜਿਹੜੇ ਹਿਸਾਬ ਨਾਲ ਹੁਣ ਸਟਾਰਟਿੰਗ ਆ, ਦਸ ਕਿਲੋ ਤੋਂ ਬਾਹਰ ਇਹ ਵੀ ਕੱਟੀ ਦੁੱਧ ਦਊਗੀ
ਕਿੰਨਾ ਕੁ ਪਿਆ ਜੋ ਦੁੱਧ? ਹੂੰ, ਸਹੀ ਗੱਲ ਆ ਜੀ, ਹੱਕ ਆ ਦੇ ਵੈਸੇ।
ਵੀਰੇ। ਸਾਢੇ ਅੱਠ ਵਜੇ ਆਪਾਂ ਕੱਟੀ ਲੈ ਕੇ ਆਏ ਇਹ ਅੱਜ, ਸਾਢੇ ਅੱਠ ਵਜੇ ਦੀ ਚਵਾਈ ਹੋਈ ਆ।
ਅੱਛਾ, ਫੁੱਲ ਵੱਡੇ ਦੇਣੀ ਉਦੋਂ ਚਵਾਈ ਕੀਤੀ ਜਾ ਕੇ।
ਹਾਂ ਹਾਂ ਹਾਂ, ਸਾਰੀਆਂ ਮਈਆਂ ਆਈਆਂ ਹੀ ਅੱਜ ਇਹ।
ਠੀਕ ਆ, ਫਿਰ ਤਾਂ ਲੇਟ ਹੀ ਬਹੁਤ ਹੋ ਗਿਆ ਚਵਾਈ ਹਨਾ।
ਹਾਂ, ਮੈਂ ਕਹਿੰਦਾ ਬਾਈ ਬਾਈ ਪੰਜ ਸਾਢੇ ਪੰਜ ਛੇ ਵਜੇ ਦੀ ਚੋਈ ਹੁੰਦੀ, ਫੱਟੇ ਲਾਈ ਫਿਰਦੀ ਕੱਟੀ ਹੁਣ ਵੀ।
ਜੇ ਮੰਨ ਲਾ ਸਦੀਆਂ ਦੀ ਲਾਈ ਹੁੰਦੀ ਤਾਂ ਇਹਨ ਫਸੀਆਂ ਪਈਆਂ ਹੋਣੀਆਂ ਸੀ। ਹੂੰ, ਇਹਦੀ ਡਿਮਾਂਡ ਜੀ?
ਯਾਰ ਮੁੱਲ ਤਾਂ ਇਹਦਾ ਜਿੰਨਾ ਮਰਜ਼ੀ ਕਰਾ ਲਾ ਵੀਰੇ, ਬਾਨਵੇਂ ਹਜ਼ਾਰ ਦੀ ਕੱਟੀ ਦੇ ਦੇਂਗੇ।
ਮੇਲਾ ਹੀ ਆ।
ਹਾਂ, ਮੇਲਾ ਹੀ ਆ ਬਾਈ, ਇੱਕ ਮਗਰ ਵੀ ਆਫਰ ਹੀ ਆ ਇਹਨਾਂ ਦੇ ਬੱਚਿਆਂ ਦੇ।
ਹੂੰ, ਬੱਚਿਆਂ ਦੇ, ਸਹੀ ਗੱਲ।
ਹੂੰ,
ਕੱਟੀ ਆਹਾ ਖੁੱਲੇ ਜੇ ਸਿੰਗਾਂ ਲਈ
ਖੁੱਲੇ ਜੇ ਸਿੰਗਾਂ ਵਾਲੀ ਮਗਰ ਵੀ ਵੀਰੇ ਕੱਟੀ ਆ।
ਇੱਥੇ ਰੱਖ, ਪੂਛ ਵੀ ਛੋਟੀ ਆ।
ਹਾਂ, ਚਵਾਈ ਚੂਈ ਇਹਦੀ ਬਹੁਤ ਚੰਗੀ ਆ।
ਠੀਕ ਆ।
ਹਾਂਜੀ, ਇਹਦੇ ਵੀਰੇ ਤੀਜਾ ਦਿਨ ਹੋ ਗਿਆ, ਇਹਦਾ ਬੱਚਾ ਵਿਖਾ ਦੇ ਬਾਈ, ਨਾੜੂ ਇਹਦਾ ਵੀ ਉਵੇਂ ਹੀ ਆ।
ਇਹ ਕਦੋਂ ਸੂਈ ਆ? ਠੀਕ ਆ, ਬੱਚਾ ਨਾੜੂਆ ਨਾਲ ਹੀ ਆ ਮਾੜਾ ਜਿਹਾ।
ਸਾਰੇ ਐ ਨਾੜੂ ਵਾਲੇ ਬੱਚੇ ਹੀ ਆ ਬਾਈ।
ਹਾਂ, ਕੋਈ ਆਏ ਨਹੀਂ ਬਈ ਪੱਕੇ ਹੋਣਗੇ। ਜੇਰ ਜੂਰ ਸਾਫ ਪੂਰੀ।
ਮੈਂ ਕਹਿੰਦਾ ਵੀਰੇ ਇੱਕ ਨੰਬਰ ਆ ਜੇਰ ਜੂਰ ਦੀ।
ਕਿੰਨਾ ਬੋਲਾ ਹੋਊ ਇਹਦੇ ਥੱਲੇ?
ਵੀਰੇ ਇਹਦੇ ਥੱਲੇ ਛੇ ਕਿਲੋ ਬੋਲਾ ਵਧੀਆ ਹੈਗਾ।
ਛੇ ਕਿਲੋ।
ਹਾਂ, ਸਿੰਘ ਵੀਰੇ ਫੁੱਲ ਖੁੱਲਾ, ਭਾਅ ਵੀ ਉਹੋ ਜਿਹਾ ਦੇ ਦਿਆਂਗੇ।
ਸਿੰਘ ਖੁੱਲਾ ਬਾਈ, ਪਹਿਲਾਂ ਦੱਸ ਦਿੰਨੇ, ਫੁੱਲ ਹੀ ਖੁੱਲਾ। ਠੀਕ ਆ। ਅੱਛਾ, ਭਾਅ ਵੀ ਫਿਰ ਖੁੱਲੇ ਸਿੰਘ ਵਾਲਾ ਹੀ ਹੋ ਜੂ ਤੋਰ ਦੀ।
ਚਵਾਈ ਥੱਲੇ ਬਾਈ ਰੂੰ ਵਰਗੀ ਆ।
ਇਹ ਫਿਰ ਸਾਰਿਆਂ ਨਾਲੋਂ ਆਫਰ ਚ ਜਾਣੀ ਆ।
ਇਹ ਸਾਰਿਆਂ ਨਾਲੋਂ ਛੋਟਾ ਭਾਅ ਬਾਈ, ਤੋਕੜਾਂ ਵਾਲਾ ਮੁੱਲ ਆ ਇਹਦਾ।
ਇੱਥੇ ਰੱਖ।
ਹਾਂ
ਠੀਕ ਆ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ।
ਬਾਈ, ਸੈਰੀ ਮਾੜਾ ਮਾੜਾ ਵਜਨ ਵਜਨ ਵਾਲੀ ਮੈਂ ਬਹੁਤ ਆ, ਨਿੱਕੀ ਛੋਟੀ ਲਾਮੀ ਕੋਈ ਵੀ ਨਹੀਂ ਹੈਗੇ ਤੇਰੇ ਸਾਹਮਣੇ।
ਠੀਕ ਆ, ਠੀਕ ਆ, ਸਹੀ ਗੱਲ ਆ। ਵਜਨ ਵੁਜਨ ਬਾਈ ਪੂਰਾ ਹੀ ਚੰਗਾ ਇਹਦਾ। ਤੇ ਇਹਦੀ ਆਪਾਂ ਡਿਮਾਂਡ ਕਰਨੀ ਆ ਜਮਾ ਛੋਟੀ, ਜਿਹੜੇ ਲੈਣੇ ਆ ਯੈਸ ਤੇ ਨੋ, ਦੋ ਹੀ ਗੱਲਾਂ।
ਪਰ ਚਵਾਈ ਚੂਈ ਐ ਆ, ਜਿਹਨੇ ਤੋਕੜ ਮੈਂ ਲੈਣੀ ਆ ਬਾਈ ਇਹ ਅੱਖਾਂ ਮੀਟ ਕੇ ਲੈ ਲੇ।
ਹੂੰ,
ਇਹ ਆਪਾਂ ਇਹਨੂੰ ਪਝੱਤਰ ਹਜ਼ਾਰ ਦੀ ਵੀਰੇ ਦੇ ਦਾਂਗੇ।
ਅੱਛਾ ਅੱਛਾ, ਤੋਕੜ ਮੱਝ, ਤੋਕੜ ਮੱਝ ਪੰਜ ਕਿਲੋ ਵਾਲੀ ਨਾ ਇੰਨੇ ਦੀ ਮਿਲਦੀ ਆ ਅੱਜ ਕੱਲ।
ਹਾਂ, ਤੋਕੜ ਮੈਂ ਦੇ ਮੁੱਲ ਜਾ ਬਾਈ। ਹਾਂ ਬਾਈ, ਵੱਡੀ ਵੱਡੀ ਵਜਨ ਵੁਜਨ ਵਾਲੀ ਫੁੱਲ ਮੈਂ ਆ
ਹੂੰ, ਤੇ ਇਹਦੇ ਥੱਲੇ ਕਿੰਨੀ ਵਾਲੀ ਦੱਸੀ ਸੀ?
ਬਾਈ, ਸੱਤ ਕਿਲੋ ਦੱਸੀ, ਭਾਵੇਂ ਛੇ ਕਿਲੋ ਮੰਨ ਕੇ ਲੈ ਲੈ। ਕੱਲ ਦੀ ਇਹ ਸੂਈ ਆ ਮੈਂ ਬਾਈ, ਮੌਜ ਨਾਲ ਦੇ ਦੇਣਾ ਯਾਰ ਇਹਨੇ ਦਸ ਕਿਲੋ।
ਦਸ ਕਿਲੋ ਤੋਂ ਤਾਂ ਟੁੱਟਦੀ ਨਹੀਂ ਇਹ ਵੀ। ਹੂੰ, ਠੀਕ ਆ। ਮੁੱਠੀ ਵਾਲਾ ਥਣ, ਨਿੱਗਰ ਬਹੁਤ ਆ, ਮਗਰ ਬੱਚਾ ਵੀ ਬਾਈ ਚੰਗਾ ਮਿਲ ਜਾਣਾ।
ਹਾਂ,
ਕੱਟੀਆਂ ਦੇ ਮੁੱਲ ਤੈਨੂੰ ਵੀ ਪਤਾ ਅੱਜ ਕੱਲ ਕਿੰਨੇ ਕੁ, ਉਹਦੇ ਛੇ ਕੁ ਮਹੀਨੇ ਦੀ ਕੱਟੀ ਦਾ ਅਗਲਾ ਪੱਚੀ ਹਜ਼ਾਰ ਮੰਗ ਲੈਂਦਾ।
ਮੰਗ ਲੈਂਦਾ ਮੰਗ ਲੈਂਦਾ ਵੀਰੇ।
ਹੂੰ, ਇਹ ਤਾਂ ਗੱਲ ਹੈਗੀ ਆ। ਪਚੱਤਰ ਹਜ਼ਾਰ ਵੀਰੇ।
ਹਾਂਜੀ ਹਾਂਜੀ ਵੀਰੇ।
ਪਚੱਤਰ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਮੇਲਾ ਹੀ ਆ। ਤੇ ਜੇ ਚਾਰ ਹੀ ਲੈ ਜੇ ਬਾਈ ਇਕੱਠੀਆਂ ਹੀ?
ਚਾਰੇ ਵੀਰੇ ਕਰ ਦਿਆਂਗੇ ਮਾਨਤਾਨ, ਪਰ ਇੱਕ ਗੱਲ ਹੈਗੀ ਵੀਰੇ, ਚਾਰੇ ਮਈਆਂ ਵੀ ਲੈਣ ਵਾਲੀਆਂ, ਅਗਲੇ ਜਿਹਨੇ ਦੁੱਧ ਨੂੰ ਲੈਣੀਆਂ ਬਾਈ, ਬਹੁਤ ਚੰਗੀਆਂ ਨੇ।
ਹੂੰ, ਖੁੱਲਾ ਮਾਨਤਾਨ ਹੋ ਜੂ ਚਾਰਾਂ ਚੋਂ।
ਕੋਈ ਮੈਂ ਹਾਂ ਹਾਂ ਇੱਕ ਗੱਲ ਹੈਗੀ ਆ ਵੱਡੇ ਬਾਈ, ਉਹਦਾ ਆਪਾਂ ਦੱਸਤਾ ਤਿਲ, ਇਹ ਥੋੜੀ ਜੀ ਮੈਂ ਅਗਾੜੀ ਦੀ ਥੋੜੀ ਜੀ ਨਰਮ ਵੀ, ਮੰਨ ਲਾ ਗਾੜੀ ਬਾਹਲੀ ਹੈ ਨਹੀਂ, ਹਿਸਾਬ ਦੀ ਆ ਜਿਹੜੀ
ਠੀਕ ਹੈ। ਹੂੰ, ਅੱਛਾ, ਇਹ ਅਗਾੜੀ ਚੋਂ ਥੋੜੀ ਘੱਟ ਦੁੱਧ ਹੁੰਦਾ ਗਾ।
ਨਰਮ ਆ ਗਾੜੀ ਬਾਈ ਥੋੜੀ ਜੀ।
ਠੀਕ ਆ,
ਉਵੇਂ ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ, ਕੋਈ ਫਰਕ ਪਤਾ ਕੋਈ ਨਹੀਂ ਲੱਗਦਾ, ਪਰ ਆਪਾਂ ਕਹਿੰਦੇ ਅਗਲਾ ਮੰਗਾ ਕੇ ਬਾਈ ਗਾਲ ਨਾ ਕੱਢੇ ਘਰੇ।
ਠੀਕ ਆ, ਇਹ ਤਾਂ ਗੱਲ ਹੈਗੀ ਆ, ਆਪਾਂ ਲਾਂਭਾ ਲੈਣਾ ਹੀ ਨਹੀਂਗਾ।
ਹਾਂ, ਜਿਹੜਾ ਫੋਨ ਤੇ ਮੰਗਾਊਗਾ, ਹਾਂ ਚਵਾਈ ਕੋਈ ਭੂਰ ਛਿੱਟਾ ਜਾਂ ਚਵਾਈ ਦੀ ਮਾੜੀ ਹੋਵੇ, ਚਾਰਾਂ ਦੀ ਆਪਣੀ ਗਾਰੰਟੀ, ਜਿਹੜੀ ਗੱਲਾਂ ਦੱਸਤੀਆਂ ਉਹ ਵੀਰੇ ਆਪਾਂ ਸਾਹਮਣੇ ਕਰ।
ਠੀਕ ਆ, ਠੀਕ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ। ਧੰਨਵਾਦ।